ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ ਨੌਂ ਨੌਂ ਪੰਜ ਤਿੰਨ ਨੌਂ ਦੋ ਤਿੰਨ ਨੌਂ ਚਾਰ ਪੰਜ ਤੇ।
ਚੋਰੀ ਕਰਨ ਆਏ ਚੋਰ ਨੂੰ ਦੰਦਲਾਂ ਪੈ ਗਈਆਂ। ਜੀ ਹਾਂ, ਤਸਵੀਰਾਂ Sri Mukatsar sahib ਦੇ ਘਾਹ ਮੰਡੀ ਇਲਾਕੇ ਦੀਆਂ ਨੇ, ਜਿੱਥੇ ਕੁਝ ਦੁਕਾਨਦਾਰਾਂ ਦੇ ਵੱਲੋਂ ਚੋਰੀ ਕਰਨ ਆਏ ਦੋ ਚੋਰਾਂ ਦੇ ਵਿੱਚੋਂ ਇੱਕ ਨੂੰ ਕਾਬੂ ਕੀਤਾ ਗਿਆ, ਲੇਕਿਨ ਇਸ ਤੋਂ ਪਹਿਲਾਂ ਕਿ ਚੋਰ ਨੂੰ ਪੁਲਿਸ ਹਵਾਲੇ ਕੀਤਾ ਜਾਂਦਾ, ਉਸ ਨੂੰ ਦੰਦਲਾਂ ਪੈ ਗਈਆਂ। ਹਾਲਾਂਕਿ ਕੁਝ ਸਮੇਂ ਵਿੱਚ ਹੀ ਪੁਲਿਸ ਮੌਕੇ ਤੇ ਪਹੁੰਚ ਗਈ, ਜਿਸ ਵੱਲੋਂ ਚੋਰ ਨੂੰ ਹਸਪਤਾਲ ਲਿਜਾਇਆ ਗਿਆ ਤੇ ਬਣਦੀ ਕਾਰਵਾਈ ਕਰਨ ਦੀ ਗੱਲ ਆਖੀ ਗਈ।
ਇੱਥੇ ਇੱਕ ਚੋਰ ਅੱਜ ਦੁਕਾਨਾਂ ਤੇ ਚੜਿਆ ਫੜਿਆ ਸੀ, ਜਿਹੜਾ ਜਦੋਂ ਫੜਿਆ ਤਾਂ ਸਾਰੇ ਬਾਜ਼ਾਰ ਵਾਲੇ ਵੈਸੇ ਤਾਂ ਇਕੱਠੇ ਹੋ ਗਏ ਸੀ, ਪਰ ਜਦੋਂ ਫੜਿਆ ਤਾਂ ਉਹਦੇ ਮੂੰਹ 'ਚੋਂ ਝੱਗ ਨਿਕਲਣਾ ਡਰਾਮਾ ਕਰਨ ਲੱਗ ਗਿਆ। ਪਰ ਉਸ ਤੋਂ ਬਾਅਦ ਫਿਰ ਪੁਲਿਸ ਵਾਲਿਆਂ ਨੇ ਐਂਬੂਲੈਂਸ ਮੰਗਾਈ ਤੇ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਆ ਜਾਂ ਸਿਟੀ ਲੈ ਕੇ ਗਏ ਆ, ਇਹ ਤਾਂ ਮੈਨੂੰ ਨਹੀਂ ਪਤਾ, ਪਰ ਪੁਲਿਸ ਵਾਲੇ ਉਹਨੂੰ ਆਪਦੀ ਕਸਟਡੀ 'ਚ ਲੈ ਕੇ ਚਲੇ ਗਏ ਆ।
ਕੀ ਕੋਈ ਚੋਰੀ ਚਾਰੀ ਹੋ ਗਈ, ਸਮਾਨ ਮਿਲਿਆ ਕਿਸੇ ਤਰ੍ਹਾਂ ਦਾ?
ਨਹੀਂ, ਚੋਰੀ ਦਾ ਤਾਂ ਹਜੇ ਤੱਕ ਨਹੀਂ ਕੋਈ ਪਤਾ ਵੀ ਹਜੇ ਤਾਂ ਉਹ ਚੋਰੀ ਦੇ ਵਾਰਦਾਤ ਕਰਨ ਲਈ ਚੜ੍ਹਿਆ ਸੀ ਉੱਤੇ, ਉਸ ਤੋਂ ਪਹਿਲਾਂ ਹੀ ਪਬਲਿਕ ਨੂੰ ਪਤਾ ਲੱਗ ਗਿਆ ਤੇ ਉਹਨੂੰ ਕਾਫੀ ਭਾਲ ਤੋਂ ਬਾਅਦ ਬਾਜ਼ਾਰ ਵਾਲਿਆਂ ਨੇ ਸਾਰਾ ਬਾਜ਼ਾਰ ਇਕੱਠਾ ਹੋ ਕੇ ਪੰਦਰਾਂ ਵੀਹ ਦੁਕਾਨਾਂ ਚਾਰ ਚਫੇਰੋਂ ਘੇਰਾ ਪਾ ਕੇ ਉਹਨੂੰ ਕੱਢਿਆ।
ਘਟਨਾ ਹੋਈ ਜੀ, ਇੱਧਰਲੇ ਪਾਸੇ ਬਾਜ਼ਾਰ ਵਾਲੀ ਸਾਈਡ ਤੋਂ ਦੋ ਦੋ- ਇੱਕ ਦੋ ਜਾਣੇ ਚੋਰ ਚੜੇ ਹੈਗੇ ਤੇ ਉਹ ਇੱਕ ਜਣਾ ਤਾਂ ਫੜਿਆ ਗਿਆ, ਉੱਤੇ ਬੈਠਾ ਸੀਗਾ, ਸਾਰਿਆਂ ਨੇ ਭਾਲ ਭੁਲ ਕੇ ਫੜ ਲਿਆ ਹੈਗਾ। ਸਾਰੇ ਕੋਠੇ ਸਾਈਡ ਤੇ ਲੁਕ ਕੇ ਬੈਠੇ ਤੇ ਕੁਛ ਕਿਸੇ ਨੇ ਕੁਛ ਮਾਰਿਆ ਨਹੀਂ, ਕਿਸੇ ਨੇ ਕੁੱਟਿਆ ਨਹੀਂ ਗਾ, ਤੇ ਵੈਸੇ ਦਾ ਦੰਦਲਾਂ ਦੁੰਦਲਾਂ ਪਈਆਂ ਤੇ ਪੈ ਗਿਆ ਇੱਥੇ ਆ ਕੇ। ਬਾਕੀ ਪੁਲਿਸ ਵਾਲੇ ਲੈ ਗਏ ਹੁਣ ਬਸ।